ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਅੰਮ੍ਰਿਤਸਰ ਅਦਾਲਤ 'ਚ ਨਰਾਇਣ ਚੌੜਾ ਦੀ ਪੇਸ਼ੀ ਹੋਈ ਹੈ। ਤਿੰਨ ਦਿਨਾਂ ਦਾ ਰਿਮਾਂਡ ਖਤਮ ਹੋ ਚੁੱਕਾ ਹੈ ਤੇ ਚਾਰ ਦਸੰਬਰ ਨੂੰ ਸੁਖਬੀਰ ਬਾਦਲ ਤੇ ਹਮਲਾ ਕੀਤਾ ਸੀ। ਭਾਰੀ ਪੁਲਿਸ ਬਲ ਵਿਚਾਲੇ ਚੌੜਾ ਨੂੰ ਲਿਆਂਦਾ ਗਿਆ ਤੇ ਤਿੰਨ ਦਿਨਾਂ ਦਾ ਰਿਮਾਂਡ ਹੁਣ ਖਤਮ ਹੋ ਗਿਆ ਹੈ। ਅੰਮ੍ਰਿਤਸਰ ਅਦਾਲਤ ਦੇ ਵਿੱਚ ਨਰਾਇਣ ਚੌੜਾ ਦੀ ਪੇਸ਼ੀ ਹੋਈ ਹੈ। ਤਾਂ ਚਾਰ ਦਿਨਾਂ ਚਾਰ ਦਸੰਬਰ ਨੂੰ ਸੁਖਬੀਰ ਬਾਦਲ ਤੇ ਹਮਲਾ ਕੀਤਾ ਸੀ ਨਰਾਇਣ ਚੌੜਾ ਨੇ ਹਰਮੰਦਰ ਸਾਹਿਬ ਵਿਖੇ, ਜਦੋਂ ਉਹ ਸੁਖਬੀਰ ਬਾਦਲ ਆਪਣੀ ਸੇਵਾ ਨਿਭਾ ਰਹੇ ਸੀਗੇ, ਉਸ ਵੇਲੇ ਨਰਾਇਣ ਚੌੜਾ ਨੇ ਗੋਲੀ ਨਾਲ ਉਹਨਾਂ ਦੇ ਉੱਪਰ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਗੋਲੀ ਸੁਖਬੀਰ ਬਾਦਲ ਨੂੰ ਨਹੀਂ ਸੀ ਲੱਗੀ, ਉਹ ਕੰਧ ਤੇ ਜਾ ਕੇ ਵੱਜੀ ਸੀ, ਕਿਉਂਕਿ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੁਖਬੀਰ ਬਾਦਲ ਦੇ ਨਾਲ ਖੜੇ ਸਨ, ਉਹਨਾਂ ਨੇ ਜਾਨ ਬਚਾ ਲਈ ਸੁਖਬੀਰ ਬਾਦਲ ਦੀ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸਾਡੇ ਪੱਤਰਕਾਰ ਪੰਕਜ ਮੱਲੀ ਜੁੜ ਗਏ ਨੇ। ਪੰਕਜ, ਕੀ ਕੁਝ ਜਾਣਕਾਰੀ ਹੈ? ਨਰਾਇਣ ਚੌੜਾ ਨੂੰ ਪੇਸ਼ ਕੀਤਾ ਗਿਆ ਹੈ ਤੇ ਹੁਣ ਜਿਹੜਾ ਰਿਮਾਂਡ ਪਹਿਲਾਂ ਲਿੱਤਾ ਗਿਆ ਸੀਗਾ ਤਿੰਨ ਦਿਨਾਂ ਦਾ, ਉਹ ਵੀ ਖਤਮ ਹੋ ਚੁੱਕਾ ਹੈ। ਅੱਗੇ ਕੀ ਕੁਝ ਕਾਰਵਾਈ ਹੋ ਸਕਦੀ ਹੈ?
ਬਿਲਕੁਲ, ਦੇਖੋ ਪੁਸ਼ਪਾ, ਦੱਸਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਉੱਪਰ ਜਿਹੜਾ ਗੋਲੀ ਚਲਾਉਣ ਵਾਲੇ Narain Singh Chaura ਨੂੰ ਜਿਹੜਾ ਅੱਜ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ੀ ਲਈ ਜਿਹੜਾ ਵਾ ਲਿਆਂਦਾ ਗਿਆ। ਹਾਲਾਂਕਿ ਤਿੰਨ ਦਿਨ ਦਾ ਪੁਲਿਸ ਰਿਮਾਂਡ ਪਹਿਲਾਂ ਚੱਲ ਰਿਹਾ ਸੀ, ਉਹ ਤਿੰਨ ਦਿਨ ਦਾ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਜਿਹੜਾ ਵਾ ਨਰਾਇਣ ਸਿੰਘ ਚੌੜਾ ਨੂੰ ਅੱਜ ਫਿਰ ਤੋਂ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲਿਆਂਦਾ ਗਿਆ, ਜਿੱਥੇ ਪੁਲਿਸ ਫਿਰ ਤੋਂ ਜਿਹੜਾ ਵਾ ਨਰਾਇਣ ਸਿੰਘ ਚੌੜਾ ਦਾ ਰਿਮਾਂਡ ਲੈਣ ਦੀ ਕੋਸ਼ਿਸ਼ ਕਰੇਗੀ।
ਜੀ ਹੂੰ
ਪਰ ਇਸ ਚੀਜ਼ ਨੂੰ ਦੇਖਣਾ ਅਹਿਮ ਹੋਵੇਗਾ ਕਿ ਨਰਾਇਣ ਸਿੰਘ ਚੌੜਾ ਦਾ ਰਿਮਾਂਡ ਜਿਹੜਾ ਵਾ ਅੰਮ੍ਰਿਤਸਰ ਪੁਲਿਸ ਦਿੰਦੀ ਹੈ ਕਿ ਨਹੀਂ ਦਿੰਦੀ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਡਿਊਟੀ ਤੇ ਪਹਿਰੇਦਾਰ ਵਜੋਂ ਸੇਵਾ ਨਿਭਾ ਰਹੇ ਸੀ, ਤਾਂ ਉਸ ਸਮੇਂ ਨਰਾਇਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਸੀ।
ਜੀ
ਹਾਲਾਂਕਿ ਮੌਕੇ ਤੇ ਮੌਜੂਦ ਜਿਹੜੀ ਅੰਮ੍ਰਿਤਸਰ ਪੁਲਿਸ ਦੇ ਅਧਿਕਾਰੀ ਤੈਨਾਤ ਸੀ, ਉਹਨਾਂ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਜ਼ਰੂਰ ਰੋਕ ਦਿੱਤਾ ਗਿਆ ਸੀ, ਜਿੱਥੇ ਐਸਆਈ ਜਸਵੀਰ ਸਿੰਘ ਵੱਲੋਂ ਅੱਗੇ ਹੋ ਕੇ ਨਰਾਇਣ ਸਿੰਘ ਚੌੜਾ ਨੂੰ ਰੋਕਿਆ ਗਿਆ ਸੀ, ਪਰ ਜਿਹੜੀ ਗੋਲੀ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਦੇ ਉੱਤੇ ਵੱਜੀ ਸੀ, ਜਿਸ ਤੋਂ ਬਾਅਦ ਨਰਾਇਣ ਸਿੰਘ ਚੌੜਾ ਨੂੰ ਤੁਰੰਤ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕੀਤੀ ਗਈ ਸੀ।
ਜੀ
ਤਾਂ ਸਭ ਤੋਂ ਪਹਿਲਾਂ ਨਰਾਇਣ ਸਿੰਘ ਚੌੜਾ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਮਿਲਿਆ ਸੀ, ਜਿਸ ਦੌਰਾਨ ਪੁਲਿਸ ਨੇ ਪੁੱਛਗਿੱਛ ਕੀਤੀ ਸੀ ਉਹਨਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਕਿ ਨਰਾਇਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਿਉਂ ਕੀਤਾ ਗਿਆ ਹੈ, ਇਸ ਨੂੰ ਲੈ ਕੇ ਜਾਂਚ ਕੀਤੀ ਗਈ ਸੀ।
ਜੀ
ਅਤੇ ਜਿਹੜਾ ਨੌਂ ਐਮ ਐਮ ਦਾ ਪਿਸਟਲ ਜਿਸ ਨਾਲ ਨਰਾਇਣ ਸਿੰਘ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਸੀ, ਉਸ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਸੀ ਕਿ ਨੌਂ ਐਮ ਐਮ ਦਾ ਪਿਸਟਲ ਨਰਾਇਣ ਸਿੰਘ ਚੌੜਾ ਕੋਲੋਂ ਕਿਸ ਤਰੀਕੇ ਨਾਲ ਪਹੁੰਚਿਆ। ਹਾਲਾਂਕਿ ਇਹ ਬਹੁਤ ਸਾਰੇ ਸਵਾਲ ਸੀ ਜਿਸ ਨੂੰ ਲੈ ਕੇ ਕਿ ਨਰਾਇਣ ਸਿੰਘ ਚੌੜਾ ਵੱਲੋਂ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਹੈ, ਇਸ ਦੇ ਪਿੱਛੇ ਕੋਈ ਆਰਗੇਨਾਈਜੇਸ਼ਨ ਕੰਮ ਕਰ ਰਹੀ ਹੈ, ਕਿਸੇ ਤਰ੍ਹਾਂ ਦਾ ਕੋਈ ਪੋਲੀਟੀਕਲ ਐਂਗਲ ਹੈ, ਤਾਂ ਹਰੇਕ ਵੱਖ-ਵੱਖ ਐਂਗਲ ਤੋਂ ਜਿਹੜੀ ਵਾ ਉਹ ਜਾਂਚ ਜਿਹੜੀ ਵਾ ਕੀਤੀ ਜਾ ਰਹੀ ਸੀ।
ਜੀ
ਹਾਲਾਂਕਿ ਹੁਣ ਜਿਹੜਾ ਰਿਮਾਂਡ ਖਤਮ ਹੋਣ ਤੋਂ ਬਾਅਦ, ਤਿੰਨ ਦਿਨ ਦਾ ਦੂਸਰਾ ਰਿਮਾਂਡ ਖਤਮ ਹੋਣ ਤੋਂ ਬਾਅਦ ਪੁਲਿਸ ਵੱਲੋਂ ਲਿਆਂਦਾ ਗਿਆ ਹੈ, ਤਾਂ ਦੇਖਣਾ ਅਹਿਮ ਹੋਵੇਗਾ ਕਿ ਹੁਣ ਫਿਰ ਦੁਬਾਰਾ ਅੰਮ੍ਰਿਤਸਰ ਪੁਲਿਸ ਵੱਲੋਂ ਰਿਮਾਂਡ ਦਿੱਤਾ ਜਾਂਦਾ ਹੈ ਜਾਂ ਨਹੀਂ ਦਿੱਤਾ ਜਾਂਦਾ, ਇਹ ਦੇਖਣਾ ਅਹਿਮ ਹੋਵੇਗਾ।
ਹੂੰ
ਹਾਲਾਂਕਿ ਨਰਾਇਣ ਸਿੰਘ ਦੇ ਉੱਤੇ ਪਹਿਲਾਂ ਹੀ ਦੋ ਦਰਜਨ ਤੋਂ ਵਧੇਰੇ ਜਿਹੜਾ ਵਾ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਮਾਮਲੇ ਦਰਜ ਨੇ। ਇਸ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਜਿਹੜਾ ਵਾ ਉਹ ਵੱਖ-ਵੱਖ ਜਿਹੜੇ ਵੱਖਵਾਦੀ ਲੋਕਾਂ ਦੇ ਨਾਲ ਜਿਹੜਾ ਵਾ ਰਿਹਾ ਹੈ, ਜਿਸ ਨੂੰ ਲੈ ਕੇ ਦੇਸ਼ ਵਿਰੋਧੀ ਗਤੀਵਿਧੀਆਂ ਵਿੱਚ ਵੀ Narain Singh Chaura ਦਾ ਨਾਮ ਸਾਹਮਣੇ ਆਉਂਦਾ ਹੈ।
ਜੀ
ਪਰ ਫਿਲਹਾਲ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਸੀ, ਉਸ ਮਾਮਲੇ ਦੇ ਵਿੱਚ ਅੱਜ ਜਿਹੜਾ ਵਾ ਉਹ ਦੁਬਾਰਾ ਤੋਂ ਪੇਸ਼ ਕਰਨ ਲਈ ਲਿਆਂਦਾ ਗਿਆ ਹੈ। ਤਾਂ ਦੇਖਣਾ ਅਹਿਮ ਹੋਵੇਗਾ ਕਿ ਕਿੰਨੇ ਦਿਨ ਦਾ ਅਦਾਲਤ ਜਿਹੜਾ ਵਾ Narain Singh Chaura ਦਾ ਜਿਹੜਾ ਵਾ ਉਹ ਰਿਮਾਂਡ ਦਿੰਦੀ ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ Narain Singh Chaura ਦੇ ਜਿਹੜੇ ਦੋ ਪੁੱਤਰ ਵਕੀਲ ਨੇ, ਉਹਨਾਂ ਕੋਲੋਂ ਵੀ ਅੰਮ੍ਰਿਤਸਰ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਗਈ ਸੀ। ਤਾਂ ਲੰਬੀ ਚੌੜੀ ਪੁੱਛਗਿੱਛ ਜ਼ਰੂਰ ਕੀਤੀ ਜਾ ਰਹੀ ਹੈ, ਪਰ ਅੱਜ ਦੇਖਣਾ ਅਹਿਮ ਹੋਵੇਗਾ ਕਿ ਦੁਬਾਰਾ ਤੋਂ Narain Singh Chaura ਦਾ ਰਿਮਾਂਡ ਮਿਲਦਾ ਹੈ ਕਿ ਨਹੀਂ ਮਿਲਦਾ।
ਜੀ
ਜੀ ਪੁਸ਼ਪਾ।
ਜੀ ਪੰਕਜ, ਜਦੋਂ ਪੁਲਿਸ ਨੇ ਉਹਨਾਂ ਦਾ ਰਿਮਾਂਡ ਲਿੱਤਾ ਕਿ ਉਹਦੇ ਵਿੱਚ ਕੁਝ ਖੁਲਾਸੇ ਹੋਏ ਨੇ? ਕਿਉਂਕਿ ਇੰਨੇ ਦਿਨ ਦੀ ਪੁੱਛਗਿੱਛ ਤਾਂ ਹੋਈ ਹੋਣੀ ਹੈ, ਉਸ ਦੌਰਾਨ ਕੋਈ ਨਰਾਇਣ ਚੌੜਾ ਵੱਲੋਂ ਖੁਲਾਸਾ ਕੀਤਾ ਗਿਆ ਕਿ ਆਖਿਰਕਾਰ ਕੀ ਵਜ੍ਹਾ ਰਹੀਆਂ ਜਿਸ ਕਰਕੇ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਉਣ ਦਾ ਇਹ ਕੰਮ ਕੀਤਾ?
ਬਿਲਕੁਲ, ਦੇਖੋ Narain Singh Chaura ਜਿਸ ਦੀ ਲੰਬੀ ਚੌੜੀ ਪੁੱਛਗਿੱਛ ਹੋਈ ਹੈ, ਪੁੱਛਗਿੱਛ ਦੇ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਆਈ ਹੈ ਕਿ ਜਿਹੜਾ Narain Singh Chaura ਸੀ, ਇਸ ਨੇ ਗੁੱਸੇ ਵਿੱਚ ਆ ਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਹੈ, ਕਿਉਂਕਿ ਅਕਾਲੀ ਸਰਕਾਰ ਸਮੇਂ ਜਦੋਂ ਸੁਖਬੀਰ ਸਿੰਘ ਬਾਦਲ ਅੰਮ੍ਰਿਤਸਰ, ਮਾਫ ਕਰਨਾ, ਪੰਜਾਬ ਦੇ ਜਿਹੜਾ ਉਪ ਮੁੱਖ ਮੰਤਰੀ ਸੀ, ਤਾਂ ਉਸ ਸਮੇਂ ਅਕਾਲੀ ਸਰਕਾਰ ਸਮੇਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਸੀ, ਜਿਸ ਦੇ ਵਿੱਚ ਸਭ ਤੋਂ ਪਹਿਲੀ ਗਲਤੀ ਜਿਹੜਾ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਸੀ।
ਜੀ
ਮਾਫੀ ਦੇ ਕੇ ਬਾਅਦ ਵਿੱਚ ਜਿਹੜਾ ਵਾ ਉਸ ਨੂੰ ਸਹੀ ਠਹਿਰਾਉਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵਾ ਇਸ ਦੀ ਪੁਸ਼ਟੀ ਕਰਵਾਈ ਗਈ ਸੀ ਵੱਖ-ਵੱਖ ਨੱਬੇ ਲੱਖ ਤੋਂ ਵਧੇਰੇ ਦੇ ਇਸ਼ਤਿਹਾਰ ਦੇ ਕੇ। ਤਾਂ ਜਿਹੜੀ ਬੇਅਦਬੀ ਕਾਂਡ ਹੋਇਆ ਸੀ ਪੰਜਾਬ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਚੋਰੀ ਹੋਏ ਸੀ ਉਹਨਾਂ ਦੀ ਬੇਅਦਬੀ ਹੋਈ ਸੀ, ਤਾਂ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਸੀ।
ਜੀ
ਉਸ ਵੇਲੇ ਦੇ ਜਿਹੜੇ ਡੀਜੀਪੀ ਸੀ ਸੁਮੇਧ ਸੈਣੀ, ਉਹਨਾਂ ਨੂੰ ਜਿਹੜਾ ਵਾ ਤਰੱਕੀ ਦਿੱਤੀ ਗਈ ਸੀ। ਤਾਂ ਉਹਨਾਂ ਵੱਲੋਂ ਜਿਹੜਾ ਉਹਨਾਂ ਦੇ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਉਹਨਾਂ ਨੇ ਜਿਹੜਾ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਨੇ ਉਹਨਾਂ ਦਾ ਜਿਹੜਾ ਬੇਰਹਿਮੀ ਦੇ ਨਾਲ ਜਿਹੜਾ ਵਾ ਉਹ ਕਤਲ ਕਰਵਾਏ ਨੇ।
ਹੂੰ
ਤਾਂ ਇਸ ਤਰ੍ਹਾਂ ਦੇ ਜਿੰਨੇ ਇਲਜ਼ਾਮ ਸੀ, ਸਾਰੇ ਹੀ ਇਲਜ਼ਾਮ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੂਹਰੇ ਜਦੋਂ ਇਹਨਾਂ ਨੂੰ ਤਨਖਾਹ ਲਗਾਈ ਗਈ ਸੀ, ਤਾਂ ਉਸ ਸਮੇਂ ਇਹਨਾਂ ਨੇ ਸਾਰੇ ਇਲਜ਼ਾਮ ਜਿਹੜੇ ਵਾ ਉਹ ਮੰਨੇ ਸੀ, ਆਪਣੀਆਂ ਗਲਤੀਆਂ ਮੰਨੀਆਂ ਸੀ। ਤਾਂ ਇਸ ਨੂੰ ਲੈ ਕੇ ਲਗਾਤਾਰ ਬਹੁਤ ਸਾਰੀਆਂ ਪੰਜਾਬ ਦੀਆਂ ਸੰਗਤਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਸੀ ਕਿ ਅਕਾਲੀ ਸਰਕਾਰ ਸਮੇਂ ਜਿਹੜੀਆਂ ਗਲਤੀਆਂ ਹੋਈਆਂ ਨੇ, ਤਾਂ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਜਿਹੜੀ ਸਰਕਾਰ ਸੀ ਉਹਨਾਂ ਵੱਲੋਂ ਜਿਹੜਾ ਵਾ ਇਸ ਦੀ ਪੁਸ਼ਤਪਨਾਹੀ ਕੀਤੀ ਗਈ ਹੈ, ਇਸ ਤੇ ਜਿਹੜਾ ਵਾ ਠੋਸ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦੇ ਹੀ ਜਿਹੜਾ ਵਾ ਉਸ ਦੇ ਉੱਤੇ ਜਿਹੜੀ ਗੋਲੀ ਜਿਹੜੀ ਵਾ ਚਲਾਈ ਗਈ ਹੈ।
ਠੀਕ ਹੈ
ਪਰ ਫਿਲਹਾਲ ਜਿਹੜਾ ਨੌਂ ਐਮ ਐਮ ਦਾ ਪਿਸਟਲ ਜਿਹੜਾ ਉਹਦੇ ਕੋਲ ਬਰਾਮਦ ਹੋਇਆ ਸੀ, ਉਸ ਨੂੰ ਲੈ ਕੇ ਜ਼ਰੂਰ ਹੁਣ ਪੁੱਛਗਿੱਛ ਜਿਹੜੀ ਕੀਤੀ ਜਾਵੇਗੀ ਕਿ ਆਖਿਰ ਨੌਂ ਐਮ ਐਮ ਦਾ ਪਿਸਟਲ ਇਸ ਕੋਲੋਂ ਕਿਸ ਤੋਂ ਲੈ ਕੇ ਕਿਸ ਤਰ੍ਹਾਂ ਪਹੁੰਚਿਆ, ਇਸ ਨੂੰ ਲੈ ਕੇ ਹੁਣ ਜਾਂਚ ਜਿਹੜੀ ਵਾ ਕੀਤੀ ਜਾ ਰਹੀ ਹੈ।
ਜੀ
ਪਰ ਫਿਲਹਾਲ ਦੇਖਣਾ ਅਹਿਮ ਹੋਵੇਗਾ ਕਿ ਅੱਜ ਕਿੰਨੇ ਦਿਨ ਦਾ ਫਿਰ ਪੁਲਿਸ ਰਿਮਾਂਡ ਮੰਗਦੀ ਹੈ ਤੇ ਕਿੰਨੇ ਦਿਨ ਦਾ ਮਿਲਦਾ ਹੈ।
ਠੀਕ ਹੈ ਠੀਕ ਹੈ, ਬਹੁਤ ਬਹੁਤ ਧੰਨਵਾਦ ਪੰਕਜ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ। ਤਾਂ ਨਰਾਇਣ ਚੌੜਾ ਦੀ ਗ੍ਰਿਫਤਾਰੀ ਦੇਖਦੇ ਹਾਂ ਕਦੋਂ ਤੱਕ ਹੁੰਦੀ, ਪਰ ਹਲੇ ਫਿਲਹਾਲ ਦੇਖਿਆ ਜਾ ਸਕਦਾ ਹੈ ਕਿ ਰਿਮਾਂਡ ਤੇ ਤਿੰਨ ਦਿਨਾਂ ਦੇ ਸੀਗੇ ਤੇ ਬਹੁਤ।